ਸਾਬਕਾ ਮੰਤਰੀ Balbir sidhu ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਉੱਤੇ ਕਰੋੜਾਂ ਦੀ ਜ਼ਮੀਨ ਪੰਚਾਇਤੀ ਵਿਭਾਗ ਨਾਲ ਮਿਲੀਭੁਗਤ ਕਰਕੇ ਕੌਡੀਆਂ ਦੇ ਭਾਅ ਹੜਪਣ ਦੇ ਲਗਾਏ ਦੋਸ਼। ਇਸ ਸਬੰਧ ਦੇ ਵਿੱਚ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਦਿੱਤਾ ਗਿਆ ਜਵਾਬ।
ਦੇਖੋ, ਮੈਂ ਹਰ ਵਾਰੀ ਉਹ ਗੱਲ ਕਹਿੰਦਾ, ਇੱਕੋ ਹੀ ਗੱਲ ਕਰਦਾ ਵੀ ਇਹਦੇ ਵਰਗਾ ਝੂਠਾ ਬੰਦਾ ਮੈਂ ਦੁਨੀਆ 'ਚ ਨਹੀਂ ਦੇਖਿਆ, ਨਾ ਹੀ ਕੋਈ ਹੈ, ਕਿਉਂਕਿ ਝੂਠ ਦੇ ਸਹਾਰੇ ਇਹਨੇ ਸਿਆਸਤ ਕੀਤੀ ਆ। ਝੂਠ ਦੇ ਸਹਾਰੇ ਲੋਕਾਂ ਦਾ ਇਹਨੇ ਪੰਦਰਾਂ ਵੀਹ ਸਾਲ ਤੋਂ ਇਹ ਮੂਰਖ ਬਣਾ ਰਿਹਾ। ਇਹਨੇ ਕੁਛ ਨਹੀਂ ਕੀਤਾ ਸਿਵਾਏ ਝੂਠ ਬੋਲਣ ਤੋਂ ਅਤੇ ਖੁਦ ਜਿਹੜੀਆਂ ਜ਼ਮੀਨਾਂ ਦੱਬਦਾ ਰਿਹਾ ਉਹਦੇ ਤੋਂ। ਇਹ ਲੋਕਾਂ ਨੂੰ ਪਤਾ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ। ਜਿੱਥੇ ਤੱਕ ਇਹ ਪਾਪੜੀ ਵਾਲੀ ਜ਼ਮੀਨ ਦੀ ਗੱਲ ਕਰਦਾ, ਇਹ ਦਸ ਸਾਲ ਪੁਰਾਣਾ ਮਸਲਾ ਹੈ। ਦਸ ਸਾਲ ਪਹਿਲਾਂ ਇੱਕ ਸਰਕਾਰ ਨੇ ਕਿਸੇ ਜ਼ਮੀਨ ਦੀ ਕੀਮਤ ਪਾਈ, ਠੀਕ ਨਹੀਂ? ਉਹ ਜ਼ਮੀਨ ਦੀ ਜਦੋਂ ਕੀਮਤ ਪੈ ਗਈ, ਰਜਿਸਟਰੀ ਕਰਾਉਣੀ ਉਹ ਸੀ, ਤਾਂ ਇਹਨੇ ਨਾ ਜੀ ਉਹਦੀ ਸਟੇਅ ਕਰਾ ਦਿੱਤੀ। ਮੈਂ ਤਾਂ ਇਹ ਸਮਝਦਾ ਵੀ ਇਹ ਸਭ ਤੋਂ ਵੱਡਾ ਜਿਹੜਾ ਦੋਸ਼ੀ ਇਹ ਹੈ ਪਿੰਡ ਵਾਲਿਆਂ ਦਾ। ਜਦੋਂ ਇਹਨਾਂ ਨੇ ਸਟੇਅ ਕਰਾਈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਵੀਹ ਕਰੋੜ ਰੁਪਈਆ ਦਸ ਸਾਲ ਪਹਿਲਾਂ ਮਿਲ ਜਾਣਾ ਸੀ। ਹੁਣ ਉਹ ਦਸ ਸਾਲ ਕੇਸ ਚੱਲਿਆ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਨੇ ਫੈਸਲਾ ਉਹ ਪੰਜਾਬ ਸਰਕਾਰ ਦੇ ਹੱਕ 'ਚ ਕੀਤਾ। ਇਹਨਾਂ ਦੀ ਸਰਕਾਰ ਆ ਜਿਹੜੀ ਆਪ ਦੀ ਸਰਕਾਰ, ਜਿਹਦੇ ਵਿੱਚ ਇਹ ਕੈਬਨਿਟ ਮੰਤਰੀ ਸੀ, ਉਸ ਸਰਕਾਰ ਨੇ ਲਿਖ ਕੇ ਦਿੱਤਾ ਹੋਇਆ ਬਕਾਇਦਾ ਐਫੀਡੇਵਿਟ ਵੀ ਜੋ ਅਸੀਂ ਫੈਸਲਾ ਕੀਤਾ ਸਰਕਾਰ ਨੇ ਉਹ ਬਿਲਕੁਲ ਸਹੀ ਕੀਤਾ। ਚਾਰ ਵਾਰੀ ਡੀ ਸੀ ਤੋਂ ਕੀਮਤ ਪਈ ਆ ਉਹਦੀ, ਚਾਰ ਵਾਰੀ ਮੇਰੇ ਕੋਲ ਇਹ ਡਾਕੂਮੈਂਟਰੀ ਪ੍ਰੂਫ ਆ ਵੀ ਚਾਰ ਵਾਰੀ ਡੀ ਸੀ ਨੇ ਉਹਦੀ ਕੀਮਤ ਪਾਈ, ਫਿਰ ਕੋਰਟ ਵਿੱਚ ਕੇਸ ਚੱਲਿਆ, ਕੋਰਟ ਨੇ ਦਸ ਸਾਲ ਬਾਅਦ ਹੁਣ ਫੈਸਲਾ ਦਿੱਤਾ ਔਰ ਉਸ ਦੌਰਾਨ ਇਹਦੀ ਸਰਕਾਰ ਨੇ ਐਫੀਡੇਵਿਟ ਦਿੱਤਾ ਵੀ ਜੋ ਸਰਕਾਰ ਨੇ ਫੈਸਲਾ ਕੀਤਾ ਜਾਂ ਕੀਮਤ ਅਸੈਸ ਕੀਤੀ ਉਹ ਬਿਲਕੁਲ ਸਹੀ ਕੀਤੀ ਆ। ਅਤੇ ਇਹਨੇ ਪਿੰਡ ਵਾਲਿਆਂ ਤੋਂ ਝਗੜਾ ਪਵਾਤਾ, ਕਿਉਂਕਿ ਝਗੜੇ ਪਾਉਣ ਦਾ ਮਾਹਰ ਸੀ, ਅਤੇ ਇਹਨਾਂ ਨੇ ਸਗੋਂ ਪਿੰਡ ਦਾ ਵੱਡਾ ਨੁਕਸਾਨ ਕੀਤਾ। ਮੈਂ ਤਾਂ ਇਹ ਸਮਝਦਾ ਵੀ ਪਿੰਡ ਦੇ ਲੋਕਾਂ ਨੂੰ ਇਹਦੇ ਘਰ ਜਾ ਕੇ ਬੈਠਣਾ ਚਾਹੀਦਾ ਵੀ ਜਿਹੜਾ ਸਾਡਾ ਨੁਕਸਾਨ ਹੋਇਆ, ਜਿਹੜਾ ਸਾਨੂੰ ਵੀਹ ਬਾਈ ਲੱਖ ਪੱਚੀ ਲੱਖ ਛੇ ਦਸ ਸਾਲ ਪਹਿਲਾਂ ਮਿਲ ਜਾਣਾ ਚਾਹੀਦਾ ਸੀ, ਉਹ ਸਾਨੂੰ ਲੇਟ ਮਿਲ ਰਿਹਾ। ਕੋਰਟ ਨੇ ਫੈਸਲਾ ਕਰਤਾ ਵੀ ਇਹ ਜੋ ਵੀ ਸਰਕਾਰ ਨੇ ਫੈਸਲਾ ਕੀਤਾ ਸੀ ਬਿਲਕੁਲ ਸਹੀ ਕੀਤਾ ਸੀ। ਤੋ ਇਹ ਗੱਲ ਆ, ਤੇ ਇਸ ਕਰਕੇ ਝੂਠ ਬੋਲ ਕੇ ਲੋਕਾਂ ਨੂੰ ਹੁਣ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਤੋਂ ਬਾਅਦ ਹੋਰ ਕੁਛ ਨਹੀਂ ਕਰ ਰਿਹਾ ਹੈਗਾ।
ਤਬਾਦਲੇ ਵਾਲੀ ਜ਼ਮੀਨ ਦਾ ਉਹਦਾ ਕੀ ਸਟੇਟਸ ਆ? ਉਹ ਕਹਿੰਦਾ ਵੀ ਉਹਦੀ ਜਿਹੜੀ ਆ ਰੇਡ ਚੱਲਦੀ ਹੈ, ਲਾਸਟ ਦੇ ਵਿੱਚ ਪਰਚਾ ਵੀ ਦਰਜ ਹੋਇਆ ਉਹਦੇ ਸਰਪੰਚ ਦੇ ਖਿਲਾਫ।
ਯਾਰ ਪਰਚੇ ਦਰਜ ਕਰਾਉਣ ਦਾ ਤਾਂ ਇਹ ਮਾਹਰ ਸੀ, ਠੀਕ ਨਹੀਂ? ਜਿਹਨੂੰ ਦੇਖਦਾ ਸੀ ਪਰਚੇ ਦਰਜ ਕਰਾ ਦਿੰਦਾ ਸੀ। ਸ਼ਰੀਫ ਸਰਪੰਚ, ਇਮਾਨਦਾਰ ਸਰਪੰਚ, ਇਮਾਨ ਸਾਰੀ ਇਲਾਕਾ ਉਹਨੂੰ ਜਾਣਦਾ ਹੈ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਹਨੇ ਟੈਨਸ਼ਨ ਦਿੱਤੀ ਉਹਨੂੰ ਵਿਚਾਰੇ ਨੂੰ, ਠੀਕ ਨਹੀਂ? ਉਹ ਉਹ ਇਹਦੀ ਟੈਨਸ਼ਨ ਕਰਕੇ ਵਿਚਾਰੇ ਇਸ ਜਹਾਨ ਤੋਂ ਚਲੇ ਗਿਆ। ਮਾਸਟਰ ਅਜੈਬ ਸਿੰਘ ਨੂੰ ਸਾਰੀ ਦੁਨੀਆ ਜਾਣਦੀ ਹੈ, ਇਮਾਨਦਾਰ ਨਿਹਾਇਤ ਸੀ, ਬਹੁਤ ਵਧੀਆ, ਹਰ ਵੇਲੇ ਪਿੰਡ ਬਾਰੇ ਸੋਚਦਾ ਸੀ, ਲੋਕਾਂ ਬਾਰੇ ਸੋਚਦਾ ਸੀ। ਇਹਨੇ ਉਹਨੂੰ ਪਰੇਸ਼ਾਨ ਕੀਤਾ, ਧੱਕੇ ਨਾਲ ਪਰਚਾ ਦਰਜ ਕਰਾਇਆ, ਉਹ ਵਿਚਾਰਾ ਇਸ ਦੁਨੀਆ ਤੋਂ ਹੀ ਕੂਚ ਕਰ ਗਿਆ। ਉਹਦੇ ਔਲਾਦ ਬੈਠੀ ਉਹਨੂੰ ਪੁੱਛਣ ਹੁਣ ਵੀ ਉਹਦਾ ਮੁੰਡਾ ਸਰਪੰਚ ਹੈ, ਸ਼ਰੀਫ ਪਰਿਵਾਰ ਆ ਉਹ। ਤੇ ਇਸ ਕਰਕੇ ਨਾ ਜੀ ਇਹ ਬੰਦਾ ਇਹ ਟੋਟਲੀ ਝੂਠ ਦਾ ਬੰਡਲ ਆ। ਮੈਂ ਫੇਰ ਇਹਨੂੰ ਕਹਿੰਦਾ ਵੀ ਇਹਨੂੰ ਲੋਕ ਮੂੰਹ ਨਹੀਂ ਲਾ ਰਹੇ ਹੈਗੇ।
ਇਹਨੂੰ ਲੋਕਾਂ ਇਹਨਾਂ ਨੂੰ ਕੋਈ ਜ਼ਮੀਨ ਨਹੀਂ ਮਿਲ ਰਹੀ ਪੈਰ ਰੱਖਣ ਵਾਸਤੇ। ਇਹ ਇੱਦਾਂ ਦੇ ਝੂਠ ਝਾੜ ਬੋਲ ਕੇ ਇਲਾਕੇ ਵਾਲਿਆਂ ਨੂੰ ਗੁੰਮਰਾਹ ਕਰ ਰਹੇ। ਇਹ ਤੋਂ ਬਾਅਦ ਕੁਛ ਨਹੀਂ ਹੈਗਾ। ਅਤੇ ਮੈਂ ਇਹ ਸਮਝਦਾ ਵੀ ਜੇ ਇਹ ਲੈ ਰਿਹਾ ਤਾਂ ਹੋਰ ਵੀ ਸਾਡੇ ਏਰੀਏ ਦਾ ਜਿਹੜਾ ਨੁਕਸਾਨ ਹੈ ਵੱਡਾ ਕਰੂਗਾ।
ਸਰ, ਉਹ ਜਿਹੜੀ ਜ਼ਮੀਨ ਸੀ ਹੁਣ ਜੇ ਐਮ ਪੀ ਐਲ ਉਸੇ ਕੀਮਤ ਤਹਿਤ ਲਊਗੀ ਕਿ ਕੋਈ ਨਵੇਂ ਸਿਰਿਓਂ ਉਹਦੀ ਕੀਮਤ ਤੈਅ ਹੋਊਗੀ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੋ ਸਰਕਾਰ ਫੈਸਲਾ ਕਰ ਦੇਵੇ, ਠੀਕ ਨਹੀਂ। ਅਸੀਂ ਸਾਡਾ ਕਸੂਰ ਨਹੀਂ, ਅਸੀਂ ਤਾਂ ਪੈਸੇ ਜਮ੍ਹਾਂ ਕਰਾਤੇ, ਸਟੈਂਪ ਪੇਪਰ ਖਰੀਦ ਲਏ, ਇਹਨੇ ਰਜਿਸਟਰੀ ਨਹੀਂ ਹੋਣ ਦਿੱਤੀ, ਇਹਨੇ ਵੀ ਰਜਿਸਟਰੀ ਹੋਣ ਦਿੱਤੀ ਉਦੋਂ। ਫਿਰ ਕੋਰਟ 'ਚ ਕੇਸ ਕਰਾਤਾ, ਤਾਂ ਕੋਰਟ 'ਚ ਕੇਸ, ਕੋਰਟ ਨੇ ਸਟੇਅ ਦੇ ਦਿੱਤੀ ਰਜਿਸਟਰੀ ਦੀ। ਦਸ ਸਾਲ ਬਾਅਦ ਹੁਣ ਫੈਸਲਾ ਕਰਤਾ ਕੋਰਟ ਨੇ, ਉਹ ਸਾਡੇ ਹੱਕ 'ਚ। ਔਰ ਦਸ ਸਾਲ ਪਹਿਲਾਂ ਦੀ ਜਿਹੜੀ ਜ਼ਮੀਨ ਦੀ ਕੀਮਤ ਫਿਕਸ ਹੋਈ ਹੋਈ ਆ, ਉਹ ਤਾਂ ਫਿਰ ਕੁਛ ਨਹੀਂ ਕਰ ਸਕਦੇ, ਹੋ ਹੀ ਨਹੀਂ ਸਕਦਾ।
ਇੱਕ ਜਿਹੜੀ ਗੱਲ ਕਹਿੰਦੇ ਨੇ ਜੀ, ਜਿਹੜੀ ਗੱਲ ਕਹਿੰਦੇ ਨੇ ਜੀ ਵੀ ਰਜਿਸਟਰੀ ਹੋਈ ਨਹੀਂ ਬਟ ਕਬਜ਼ਾ ਉੱਤੇ ਹੋ ਗਿਆ ਹੋਇਆ।
ਜੇ ਜੇ ਇਹੀ ਗੱਲ ਸਿੱਧ ਕਰ ਦੇਵੇ ਤਾਂ ਮੈਂ ਤੁਹਾਡਾ ਸਜ਼ਾ ਮੈਂ ਸਜ਼ਾ ਦਾ ਹੱਕਦਾਰ। ਮੈਂ ਤਾਂ ਦੇਖੀ ਨਹੀਂ ਜ਼ਮੀਨ ਕਦੇ, ਨਾ ਮੇਰਾ ਕਬਜ਼ਾ ਉਹਦੇ ਤੇ, ਕੁਛ ਨਹੀਂ ਹੈ। ਇੱਦਾਂ ਦੀ ਇੱਦਾਂ ਹੀ ਪਈ ਆ। ਇਹਨੇ ਉੱਥੇ ਵੀ ਇਹਨਾਂ ਨੇ ਝੂਠ ਬੋਲਿਆ ਕੋਰਟ ਦੇ ਵਿੱਚ ਵੀ, ਮਤਲਬ ਇਹਦੇ ਬੰਦੇ ਨੇ ਵੀ ਕਬਜ਼ਾ ਹੈ। ਤੇ ਬਕਾਇਦਾ ਤੌਰ 'ਤੇ ਡਾਇਰੈਕਟਰ ਨੇ ਤਸਦੀਕ ਕੀਤਾ, ਡਾਇਰੈਕਟਰ ਜਿਹੜਾ ਆਪਣੇ ਪੰਚਾਇਤ ਸੀ, ਉਹਨਾਂ ਨੇ ਤਸਦੀਕ ਕਰਕੇ ਸਰ ਕੋਰਟ ਵਿੱਚ ਦਿੱਤਾ ਬਈ ਕੋਈ ਕਿਸੇ ਕਿਸਮ ਦਾ ਕਬਜ਼ਾ ਪਾਰਟੀ ਦਾ ਨਹੀਂ ਹੈ, ਕੰਪਨੀ ਦਾ ਨਹੀਂ ਹੈ। ਇਹ ਵੀ ਕੋਰਟ ਵਿੱਚ ਲਿਖ ਕੇ ਦਿੱਤਾ ਹੋਇਆ। ਹੋਰ ਦੱਸੋ, ਇਸ ਕਰਕੇ ਝੂਠਾ ਬੰਦਾ।
ਇੱਕ ਡੈਰੀ ਵਾਲਾ ਕਹਿੰਦਾ ਵੀ ਅਹ ਜਿਹੜੀ ਆ ਵੀਹ ਦੇ ਕੋਲ ਜਿਹੜਾ ਪਈ ਸੀਗੀ, ਪਰ ਅਚਾਨਕ ਬੋਲੀ ਦਾ ਰੱਦ, ਇਹ ਵੀ ਰੱਦ ਕਰਾ ਕਰਾ।
ਬੋਲੀ ਬੋਲੀ ਰੱਦ ਕਰ।
ਦੇਖੋ, ਇਹ ਮਤਲਬ ਮੇਰਾ ਕੰਮ ਨਹੀਂ ਹੈ, ਮੈਨੂੰ ਮੇਰੇ ਤਾਂ ਸਰਕਾਰ ਨੇ ਸੋਚਣਾ, ਮੈਂ ਕੁਛ ਨਹੀਂ ਕਰਾਇਆ ਹੈਗਾ, ਠੀਕ ਹੈ। ਬੋਲੀ ਰਾਤ ਵੀ ਫੇਰ ਹੋ ਜੂਗੀ, ਉਹ 'ਚ ਕਿਹੜੀ ਗੱਲ ਆ, ਹੈ ਨਹੀਂ। ਪਰ ਇਹ ਜਿਹੜੇ ਚੋਰ ਮੋਰੀ ਦਰਵਾਜ਼ੇ ਰਾਹੀਂ ਜ਼ਮੀਨ ਸਸਤੀ ਲੈਣ ਦੀ ਕੋਸ਼ਿਸ਼ ਕਰ ਰਹੇ, ਉਹ ਹੋਣੀ ਨਹੀਂ, ਠੀਕ ਹੈ ਕਿ ਨਹੀਂ ਜੀ? ਅਤੇ ਮੈਂ ਮੇਰਾ ਕੋਰਟ ਵਿੱਚ ਕੇਸ ਹੈ, ਕੋਰਟ ਨੇ ਫੈਸਲਾ ਦਿੱਤਾ, ਠੀਕ ਹੈ ਨਹੀਂ। ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ ਕੋਰਟ ਜਾਣ ਲਈ, ਜੋ ਮਰਜ਼ੀ ਜਾਵੇ। ਜੇ ਮੈਂ ਗਲਤ ਹਾਂ ਤਾਂ ਮੈਂ ਮੈਨੂੰ ਕੋਰਟ 'ਚ ਗਲਤ ਸਿੱਧ ਕਰ ਦਊ।